ਇਹ ਭੱਟੀ ਬਾਈ 98 ਮਾਡਲ ਹੈ।
98 ਮਾਡਲ ਹੈ। ਨੰਬਰ ਇਹਦਾ ਕਿੱਥੋਂ ਦਾ ਹੈ?
ਨੰਬਰ ਪੰਜਾਬ ਹੈ ਬਾਈ।
ਓਕੇ।
ਹਾਂਜੀ।
ਚੱਕੋ ਮਿੱਤਰੋ, 1,20,000 ਦੇ ਵਿੱਚ ਮਹਿੰਦਰਾ।
ਇਹ ਤਾਂ ਬਾਈ ਨੇ ਜਮਾਂ ਹੀ ਜਾਇਜ਼ ਰੇਟ ਕਹਿਤਾ।
ਪੰਜ ਮਾਡਲ, ਕੰਡੀਸ਼ਨ ਦਾ ਓਰੀਜਨਲ ਹੈ ਨਾ?
ਟਾਇਰ ਚਾਰ ਸਾਰਾ ਓਰੀਜਨਲ ਆ ਬਾਈ, ਟਾਇਰ ਚਾਰੇ ਨਵਿਆਂ ਵਰਗੇ ਆ।
ਟਾਇਰ ਚਾਰੇ ਨਵੇਂ ਨੇ ਬਾਈ, ਸਹੀ ਗੱਲ ਆ।
ਹਾਂ।
ਧਰਮੇ, ਛਤਰੀ ਵਗੈਰਾ ਸਾਰੀ ਦਿਖਾ ਦੇ ਬਈ। ਨੰਬਰ ਇਹਦਾ ਵੀ ਪੰਜਾਬ?
PB 23 Fatehgarh Sahib ਦਾ ਨੰਬਰ ਹੈ ਜੀ।
ਓਕੇ।
ਹਾਂ।
2.10 ਦਾ ਬਣ ਜੂ?
ਦੇ ਦਾਂਗੇ ਬਾਈ, ਕੋਈ ਗੱਲ।
ਚੱਕੋ ਮਿੱਤਰੋ, 2,10,000 ਦਾ ਪੰਜ ਮਾਡਲ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਅੱਜ ਮਿੱਤਰੋ ਆਪਾਂ ਪਹੁੰਚ ਗਏ ਰੋਪੜ। ਰੋਪੜ ਪਹਿਲਾਂ ਵੀ ਆਪਾਂ ਦੋ ਤਿੰਨ ਵੀਡੀਓ ਕੀਤੀਆਂ ਨੇ। ਅੱਜ ਨਾ ਤੁਹਾਨੂੰ ਟਰੈਕਟਰ ਦਿਖਾਉਣੇ ਆ। ਅੱਜ ਜਿੰਨੇ ਵੀ ਟਰੈਕਟਰ ਖੜੇ ਆ ਨਾ, ਬਹੁਤ ਵਾਜਬ ਰੇਟਾਂ ਦੇ ਵਿੱਚ ਦਵਾਵਾਂਗੇ। ਰੇਟ ਅੱਜ ਹੋਊਗਾ ਤੁਹਾਡੀ ਮਰਜ਼ੀ ਦਾ ਜਾਂ ਮੇਰੀ ਮਰਜ਼ੀ ਦਾ। ਜੱਗੂ ਤਾਂ ਸਿਰਫ ਆਪਾਂ ਇੱਕ ਫਾਰਮੈਲਿਟੀ ਤੌਰ ਤੇ ਨਾਲ ਖੜਾਇਆ ਬਾਈ।
ਬਿਲਕੁਲ ਜੀ।
ਸਹੀ ਹੈ ਜੱਗੂ?
ਬਿਲਕੁਲ।
ਤਾਂ ਇੱਥੋਂ ਤਾਂ ਅਸੀਂ ਡਿਟੇਲ ਪੁੱਛਣੀ ਆ, ਰੇਟ ਅਸੀਂ ਲਵਾਉਣੇ ਆ ਆਪਣੀ ਮਰਜ਼ੀ ਦੇ।
ਠੀਕ ਆ ਬਾਈ।
ਕੀ ਹਾਲ ਨੇ?
ਠੀਕ ਆ ਬਾਈ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੋ? ਤੇ ਬਾਈ ਆਪਾਂ ਸ਼ੁਰੂਆਤ ਕਰਾਂਗੇ ਪ੍ਰੀਤ ਤੋਂ।
ਪ੍ਰੀਤ ਤੇ, ਹਾਂਜੀ ਬਾਈ।
ਕਿੰਨਾ ਮਾਡਲ ਆ ਪਹਿਲਾਂ ਤੇ ਇਹ ਦੱਸਿਓ।
ਇਹ 2022 ਮਾਡਲ ਆ ਭੱਟੀ ਵੀਰੇ।
2022 ਮਾਡਲ ਹੈ। ਨੰਬਰ ਇਹਦਾ ਪੰਜਾਬ ਦਾ ਹੈ?
ਨੰਬਰ ਪੰਜਾਬ ਦਾ ਜੀ।
ਕਿੰਨਾ ਕੁ ਚੱਲਿਆ ਹੋਣਾ ਇਹ?
ਬਾਈ ਚੱਲਿਆ ਵਾ ਹੈਗਾ ਤਕਰੀਬਨ ਟਰੈਕਟਰ 7-800 ਘੰਟਾ।
ਅਸਾ ਜਾਨੀ ਕਿ ਸਾਰਾ ਓਰੀਜਨਲ ਹੀ ਹੈ, ਨਾਲ ਦੀ ਨਾ ਟਾਇਰ ਟੂਰ?
80-85 ਪੈਸੇ ਟਾਇਰਾਂ ਨਾਲ ਦੇ। ਮੁਰਲੇ ਟਾਇਰ ਚੇਂਜ ਕਰਾਤੇ ਬੰਦੇ ਨੇ।
ਓਕੇ। ਤੇ ਬਾਈ ਮੈਨੂੰ ਇਹ ਦੱਸਿਓ, ਕਿੰਨੇ ਚ ਬਣ ਜਾਣਾ ਹੈ?
ਭੱਟੀ ਵੀਰੇ, ਆਪਣਾ 3 ਸਪੀਡ ਵਾਲਾ ਟਰੈਕਟਰ ਹੈ, ਸੈਂਟਰ ਗੇਅਰ ਹੈ।
ਹਾਂਜੀ।
ਇਹਦਾ ਮੁੱਲ ਆਪਾਂ ਤੁਹਾਨੂੰ ਜਾਇਜ਼ ਦੱਸਣਾ ਰੇਟ।
ਹਾਂਜੀ।
4,35,000 ਮੁੱਲ ਕਰਦੇ ਹਾਂ।
4 ਲੱਖ ਤੇ 35,000?
ਹਾਂਜੀ।
ਦੇ ਦਈਏ ਕਿੰਨੇ ਦਾ ਮੌਕੇ ਤੇ?
ਬਸ ਕਰ ਦਾਂਗੇ ਬਾਈ ਮਾਣ ਤਾਣ, ਕੋਈ ਗੱਲ ਨਹੀਂ।
4 ਲੱਖ ਤੇ 22,000 ਦਵਾ ਦਈਏ, 20 ਤਾਂ ਮੈਂ ਜਾਣ ਕੇ ਨਹੀਂ ਕਹਿੰਦਾ।
ਕੋਈ ਗੱਲ ਨਹੀਂ ਬਾਈ, ਕਰ ਲਾਂਗੇ ਕੋਈ।
ਲੈ ਮਿੱਤਰੋ, ਚੱਕੋ ਕਰਾਂ, 4 ਲੱਖ ਤੇ 22,000 ਦੇ ਵਿੱਚ ਇਹ ਟਰੈਕਟਰ।
ਹਾਂਜੀ। ਟਰੈਕਟਰ ਬਾਈ ਪਿੱਛੋਂ ਦਿਖਾ ਇੱਕ ਵਾਰ, ਮਰਾੜ ਮਰੂੜ।
ਆ ਜਾ ਮੈਂ ਸਾਰਾ ਦਿਖਾਇਆ।
ਰਿਮਾਂ ਰੁਮਾਂ ਦਾ ਰੰਗ ਰੱਖ, ਕਿਤੇ ਵੀ ਉਹ ਨਹੀਂ ਹੈਗਾ।
ਪੈਰ ਪੂਰ ਦਾ ਚੈੱਕ ਕਰਵਾ ਦੇ, ਰਿਮ ਜਮਾਂ ਹੀ ਟਰੈਕਟਰ ਹੀ ਨਵਾਂ ਹੈ, ਗੱਲ ਨਿਬੜੀ ਯਾਰ।
ਪਿੱਛੋਂ ਦੇ ਲਓ, ਐਨ ਪੂਰਾ ਐਨ ਘੈਂਟ ਪਿਆ ਟਰੈਕਟਰ।
ਪੂਰੀ ਐਂਡ ਗੱਲਬਾਤ ਹੈ।
ਹਾਂਜੀ।
ਤੇ ਬਾਈ ਜਿਹੜਾ ਆ ਖੜਾ ਇਧਰਲੇ ਪਾਸੇ ਮਹਿੰਦਰਾ 475, ਜੱਗੂ ਇਹਦੇ ਬਾਰੇ ਵੀ ਦੱਸੀਂ ਕਰਾਂ।
ਇਹ ਭੱਟੀ ਬਾਈ 98 ਮਾਡਲ ਹੈ।
98 ਮਾਡਲ ਹੈ। ਨੰਬਰ ਇਹਦਾ ਕਿੱਥੋਂ ਦਾ ਹੈ?
ਨੰਬਰ ਪੰਜਾਬ ਹੈ ਬਾਈ।
ਓਕੇ।
ਹਾਂਜੀ।
ਚੱਲ ਚਲਾਵੇ ਦਾ ਕਿਵੇਂ ਹੈ ਇਹ?
ਪੂਰਾ ਵਧੀਆ ਬਾਈ ਐਨ।
ਇਹ ਕੰਡੀਸ਼ਨ ਦਾ ਵੀ ਓਰੀਜਨਲ ਹੀ ਹੈ?
ਸਾਰਾ ਓਰੀਜਨਲ ਭੱਟੀ ਬਾਈ, ਇਹ ਗੱਲ ਦੀ ਗਾਰੰਟੀ ਹੋਊਗੀ। ਜੇ ਆਪਣੇ ਉਰੇ ਤੁਹਾਨੂੰ ਕੋਈ ਏਜੰਸੀ 'ਚ ਕਿਸੇ ਟਰੈਕਟਰ ਨਾਲ ਕੋਈ, ਤੁਸੀਂ ਐਂ ਦੱਸੋ, ਕਿਸੇ ਟਰੈਕਟਰ ਨੂੰ ਪਾਣੀ ਵੱਜਿਆ ਵਾ ਜਾਂ ਧੋਤਾ ਵਾ, ਵੱਜੀ ਵੀ ਆ?
ਨਹੀਂ ਵੱਜਿਆ। ਨਹੀਂ ਵੱਜਿਆ।
ਹਾਂ, ਇਹ ਸਾਰੇ ਟਰੈਕਟਰ ਬਾਈ ਜਿਵੇਂ ਆਏ ਵੇ ਜੱਟ ਉਦਾਂ ਹੀ ਖੜੇ ਆ।
ਮਤਲਬ ਜਿਵੇਂ ਕਿਸਾਨ ਦੇ ਘਰੋਂ ਆ ਕੇ ਉਦਾਂ ਹੀ ਖੜੇ ਆ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਆ?
ਟਾਇਰ ਬਾਈ ਤੁਹਾਡੇ ਸਾਹਮਣੇ, ਮੁਰਲੇ ਟਾਇਰ ਤਾਂ ਘਸੇ ਪਏ ਆ।
ਹਾਂ।
ਪਿਛਲੇ ਟਾਇਰ ਵੀ 30 ਕੁ ਪੈਸੇ ਆ।
ਹੈਗੇ ਆ।
25-30 ਪੈਸੇ।
ਓਕੇ।
ਹਾਂ।
ਤੇ ਮੈਨੂੰ ਇਹ ਦੱਸ ਬਾਈ, ਕਿੰਨੇ ਚ ਦੇ ਦਈਏ?
ਇਹਦਾ ਮੁੱਲ 1,35,000 ਕਰਦੇ ਆ ਬਾਈ।
1 ਲੱਖ ਤੇ 35,000 ਮੌਕੇ ਤੇ?
ਮੌਕੇ ਤੇ ਕਰ ਦਾਂਗੇ ਮਾਣ।
ਕਿੰਨਾ ਕੁ ਕਰੇਗਾ?
ਇਹ 1.25 ਲੱਖ ਦਾ ਦਊਂਗੇ ਬਾਈ ਲਾਸਟ। ਜਾਇਜ਼ ਰੇਟ ਆ ਬਾਈ।
ਦੱਸ ਦਾ 1 ਲੱਖ ਤੇ 20,000 ਕਹਿੰਦਾ।
ਹੈ ਜੀ।
1 ਲੱਖ 20,000।
ਬਾਈ ਦੇ ਦੂੰਗੇ, ਕੋਈ ਗੱਲ।
ਚੱਕੋ ਮਿੱਤਰੋ, 1 ਲੱਖ 20,000 ਦੇ ਵਿੱਚ ਮਹਿੰਦਰਾ।
ਇਹ ਤਾਂ ਬਾਈ ਨੇ ਜਮਾਂ ਹੀ ਜਾਇਜ਼ ਰੇਟ ਕਹਿਤਾ।
ਤੇ ਜਿਹੜਾ ਆ ਖੜਾ ਬਈ ਹੁਣ ਆ ਵੀ ਦੱਸ ਦਈਏ, ਫਾਰਮ 60 ਕਿੰਨਾ ਮਾਡਲ ਆ?
ਇਹ 2005 ਮਾਡਲ ਆ ਬਾਈ।
ਪੰਜ ਮਾਡਲ, ਕੰਡੀਸ਼ਨ ਦਾ ਓਰੀਜਨਲ ਹੈ ਨਾ?
ਟਾਇਰ ਚਾਰ ਸਾਰਾ ਓਰੀਜਨਲ ਆ ਬਾਈ, ਟਾਇਰ ਚਾਰੇ ਨਵਿਆਂ ਵਰਗੇ ਆ।
ਟਾਇਰ ਚਾਰੇ ਨਵੇਂ ਨੇ ਬਈ, ਸਹੀ ਗੱਲ ਆ।
ਹਾਂ।
ਧਰਮੇ, ਛਤਰੀ ਵਗੈਰਾ ਸਾਰੀ ਦਿਖਾ ਦੇ ਬਈ। ਨੰਬਰ ਇਹਦਾ ਵੀ ਪੰਜਾਬ?
PB 23 Fatehgarh Sahib ਦਾ ਨੰਬਰ ਹੈ ਜੀ।
ਓਕੇ।
ਹਾਂ।
ਇਹਦੀ ਕੀ ਡਿਮਾਂਡ ਆ ਬਾਈ?
ਇਧਰੋਂ ਦਿਖਾ ਬਾਈ, ਥੱਲੇ ਰੰਗ ਰੁੰਗ ਦੇ ਹਿੱਸੇ ਦਾ ਕਿੰਨਾ।
ਕੰਡੀਸ਼ਨ ਤੇ ਚੰਗਿਆ ਧਰਮੇ ਪੂਰੇ ਆ, ਦੇਖ ਲੈ ਮਗਰਾੜਾਂ ਮਗਰੂੜਾਂ ਤੇ ਸਟਿੱਕਰ ਚੈੱਕ ਕਰਵਾ ਦੇ। ਪੰਜ ਮਾਡਲ ਹੈ, ਅੰਦਰ ਲੱਗਦਾ ਸੀ ਕਿਸੇ ਦਾ ਸ਼ੈੱਡ 'ਚ ਬਾਈ ਇਹ। ਸਹੀ ਗੱਲ ਹੈ ਨਾ ਜੱਗੂ ਬਾਈ?
ਹਾਂਜੀ ਹਾਂ।
ਬਾਈ, ਮੈਨੂੰ ਇਹ ਦੱਸ, ਕਿੰਨੇ ਦੇ ਵਿੱਚ ਬਣ ਜਾਣਾ?
ਇਹਦਾ ਬਾਈ ਆਪਾਂ 2.25 ਲੱਖ ਮੁੱਲ ਕਰਦੇ ਹਾਂ।
2.25 ਲੱਖ?
ਹਾਂ, 2,25,000।
ਮੌਕੇ ਤੇ ਕਿੰਨੇ ਦਾ ਬਣੂ? 2.10 ਦਾ ਬਣ ਜੂ?
ਦੇ ਦਾਂਗੇ ਬਾਈ, ਕੋਈ ਗੱਲ।
ਚੱਕੋ ਮਿੱਤਰੋ, 2,10,000 ਦਾ ਪੰਜ ਮਾਡਲ। ਤੇ ਜਿਹੜਾ ਆ ਖੜਾ ਵੀ ਮਹਿੰਦਰਾ 275?
ਠੀਕ। ਇਹ ਬਾਈ 2000 ਮਾਡਲ ਹੈ। TU model ਹੈ ਇਹ।
ਓਕੇ।
ਤੇ ਨੰਬਰ ਇਹਦਾ ਬਾਹਰਲਾ ਬਾਈ।
ਠੀਕ ਹੈ ਜੀ।
ਇੰਜਣ ਗੇਅਰ ਦਾ ਪੂਰਾ ਕਾਇਮ ਹੈ, ਟਰੈਕਟਰ ਦਾ ਰੰਗ ਜਾਣੀ ਕਿ ਤੁਹਾਡੇ ਸਾਹਮਣੇ ਹੀ ਹੈ।
ਠੀਕ ਹੈ ਜੀ, ਧੁੱਪੇ ਧਾਪੇ ਖੜਿਆ ਹੋਇਆ ਹੈ।
ਹਾਂ, ਟਰੈਕਟਰ ਊਂ ਜਾਣੀ ਕਿ ਪਿੱਛੋਂ ਆਵਾਜ਼ ਨਹੀਂ ਹੈਗੀ, ਇੰਜਣ ਉਂਜਣ ਦਾ ਪੂਰਾ ਵਧੀਆ, ਪੰਪ ਦਾ ਕੰਮ ਐਨ ਵਧੀਆ ਹੋਇਆ ਵਾ। ਟਾਇਰ ਵੀ ਵਧੀਆ ਚੱਲਣੇ ਹੋਗੇ, ਅੱਧੇ ਕੁ ਟਾਇਰ ਹੈਗੇ ਆ।
ਹਾਂ, ਟਾਇਰ ਘੁਲੇ ਹੋਏ ਆ।
ਪਿਛਲੇ ਵੀ ਟਾਇਰ ਹੈਗੇ 40 ਪੈਸੇ, 35 40 ਪੈਸੇ।
ਕਿੰਨੇ ਚ ਦਵਾਂਗੇ ਬਾਈ ਇਹ?
ਪੱਟੀ ਬਾਈ ਦਾ ਜਾਣੀ ਕਿ ਇਹ ਆਪਾਂ ਟਰੈਕਟਰ ਲੱਖ ਰੁਪਏ ਦਾ ਦੇਣਾ, ਹਾਂ ਨਾ।
ਹਾਂ ਨਾ ਚ ਲੱਖ ਰੁਪਏ ਦਾ?
ਹਾਂ।
95,000 ਦਾ ਦਵਾਵਾਂਗੇ ਮਿੱਤਰੋ, ਜੇ ਕਿਸੇ ਸੱਜਣ ਨੇ ਖਰੀਦਣਾ।
ਦੇ ਦੂੰਗਾ ਬਾਈ।
ਆ ਜੋ, ਰੋਪੜ ਖੜਾ ਹੈ।
ਹਾਂਜੀ।
ਤੇ ਜਿਹੜਾ ਆ ਖੜਾ ਵੀ 735?
ਇਹ 735 ਬਾਈ 99 ਮਾਡਲ ਆ, ਬਾਹਰ ਪੰਪ ਵਾਲਾ।
ਹਾਂ।
ਪੰਜਾਬ ਨੰਬਰ ਹੈ।
ਜੀ।
ਹਾਂ, ਇੰਜਣ ਉਂਜਣ ਦਾ, ਇੰਜਣ ਇਹਦਾ ਹੁਣੀ ਹੋਇਆ ਬਾਈ ਮਹੀਨਾ ਪਹਿਲਾਂ, ਰਿੰਗ ਸਲੀਪਾਂ ਇਹਦੀਆਂ ਆਪਾਂ ਨਹੀਂ ਪਾਈਆਂ।
ਓਕੇ।
ਬਲੋ ਸੀਗੀ ਟਰੈਕਟਰ ਦੀ ਇਹਦੀ।
ਠੀਕ ਹੈ ਜੀ, ਉਦਾਂ ਵੀ ਕੰਡੀਸ਼ਨ ਦਾ ਵੀ ਠੀਕ ਹੈ ਟਰੈਕਟਰ ਚੰਗਾ।
ਹਾਂਜੀ, ਥੱਲੇ ਬਾਈ ਰੰਗ ਰੁੰਗ ਬਹੁਤ ਆ ਹਿੱਸੇ ਦਾ। ਇਹਦਾ ਵੀ ਮੁੱਲ ਜਾਇਜ਼ ਆ ਬਾਈ।
ਕਿੰਨਾ ਬਾਈ?
ਇਹਦਾ 1,35,000 ਰੇਟ ਆ।
1 ਲੱਖ ਤੇ 35,000?
ਹਾਂ ਬਾਈ।
ਲੈ ਮਿੱਤਰੋ, 1 ਲੱਖ ਤੇ 25,000 ਦੇ ਵਿੱਚ ਇਹ ਚੁਕਾ ਦਾਂਗੇ ਯਾਰ।
ਬਿਲਕੁਲ ਜੀ।
ਤੇ ਜਿਹੜਾ ਆ ਖੜਾ 45 ਦਾ ਸੋਨਾਲੀਕਾ ਬਾਈ?
745 ਹੈਗਾ ਪੱਟੀ ਬਾਈ, ਮਾਡਲ 2006।
ਹਾਂਜੀ।
ਇਹ ਟਰੈਕਟਰ 2027 ਤੱਕ ਪਾਸ ਹੋਇਆ ਵਾ, ਜੇ ਕਿਸੇ ਨੇ ਨਾਮ ਕਰਾਉਣਾ ਨਾਮ ਵੀ ਹੋ ਜੂ।
ਹੋ ਜਾਊਗਾ।
ਹਾਂਜੀ, ਟਾਇਰ ਵੀ ਵਧੀਆ ਚੱਲਣੇ, ਮੂਹਰਲੇ ਟਾਇਰ ਘਸੇ ਆ, ਪਿਛਲੇ ਟਾਇਰ ਹੈਗੇ ਆ 50 55 ਪੈਸੇ।
ਠੀਕ ਹੈ ਜੀ। ਓਕੇ।
ਟਰੈਕਟਰ ਸਾਰਾ ਓਰੀਜਨਲ ਆ ਬਾਈ।
ਠੀਕ ਹੈ ਜੀ।
ਤੇ ਬਾਕੀ ਕਰਾ ਦੇ ਬਾਈ ਚੈੱਕ ਚੰਗੀ ਤਰ੍ਹਾਂ।
ਮਾਡਲ ਦੱਸਿਆ ਸੀ 2000?
ਮਾਡਲ 2006 ਬਾਈ।
6 ਮਾਡਲ।
ਹਾਂਜੀ ਹਾਂ।
ਨੰਬਰ ਇਹਦਾ ਪੰਜਾਬ?
ਨੰਬਰ ਪੰਜਾਬ ਹੈ ਬਾਈ।
ਕਿੰਨੇ ਚ ਬਣ ਜਾਣਾ ਬਾਈ ਇਹ?
ਇਹਦਾ ਬਾਈ 2 ਲੱਖ ਮੁੱਲ ਕਰਦੇ ਆ ਜੀ।
2 ਲੱਖ?
ਹਾਂਜੀ ਹਾਂ।
ਦਵਾਂਗੇ ਕਿੰਨੇ ਦਾ?
ਪੱਟੀ ਵੀਰੇ, ਲਾਸਟ ਟਰੈਕਟਰ 1,90,000 ਦਾ ਦੇ ਦਾਂਗੇ।
1,85,000 ਦੇ ਇਹ ਕਰਵਾਵਾਂਗੇ, ਠੀਕ ਹੈ ਜੀ।
ਦੇ ਦਾਂਗੇ ਬਾਈ, ਕੋਈ ਗੱਲ ਨੀ।
ਤੇ ਲੈ ਮਿੱਤਰੋ, ਕਰੋ ਸੰਪਰਕ, ਰੋਪੜ ਖੜੇ ਆ। ਇਹ ਸਾਰੇ ਟਰੈਕਟਰ ਇੰਡੋ ਫਾਰਮ ਵਾਲਿਆਂ ਦੇ ਕੱਟੇ ਹੋਏ ਨੇ ਧਰਮੇ, ਉਹ ਸਾਹਮਣੇ ਏਜੰਸੀ ਆ ਇੰਡੋ ਫਾਰਮ ਵਾਲਿਆਂ ਦੀ। ਤੇ ਹੋਰ ਵੱਡੀ ਗੱਲ ਦੱਸਦਾ, ਜੇ ਟਰੈਕਟਰ ਖਰੀਦਣੇ ਆ ਤਾਂ ਵੀ ਸੰਪਰਕ ਕਰ ਲਿਓ, ਜੇ ਤੁਸੀਂ ਰੋਟਾਵੇਟਰ ਖਰੀਦਣੇ ਆ ਗੁਰਬਾਜ ਵਾਲਿਆਂ ਦੇ ਬਾਈ, ਹਨਾ?
ਬਿਲਕੁਲ ਜੀ। ਗੁਰਬਾਜ ਦੇ ਬਾਈ, ਆਪਾਂ ਨੇ ਨਵੀਂ ਡੀਲਰਸ਼ਿਪ ਲਈ ਆ।
ਹਾਂਜੀ।
ਇਹ ਰੋਟਾਵੇਟਰ ਵੇਚ ਵੀ ਦਿੱਤੇ, ਆਪਣਾ ਰੇਟ ਵੀ ਜਾਣੀ ਕਿ ਜਾਇਜ਼ ਆ, ਵਧੀਆ ਰੋਟਾਵੇਟਰ ਨੇ।
ਅੱਛਾ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਨਾਂ ਆਪਾਂ ਹੋਰ ਡਿਸਕਾਊਂਟ ਕਰਾਂਗੇ।
ਹੋਰ ਵੀ ਮਾਣ ਤਾਣ ਕਰਾਂਗੇ।
ਬਿਲਕੁਲ ਬਿਲਕੁਲ ਬਾਈ।
ਠੀਕ ਹੈ, ਤੇ ਜੱਗੂ ਆਪਣਾ ਨੰਬਰ ਕਿੰਨਾ ਬਾਈ?
ਨੰਬਰ ਬਾਈ 8146178790।
ਓਕੇ, ਤੇ ਲੈ ਮਿੱਤਰੋ, ਨੰਬਰ ਸਕਰੀਨ ਤੇ ਚੱਲਦਾ। ਜੇ ਤੁਸੀਂ ਮੇਲਾ ਲੁੱਟਣਾ, ਬਿਲਕੁਲ ਵਾਜਬ ਰੇਟਾਂ 'ਚ ਟਰੈਕਟਰ ਚੱਕਣੇ ਆ, ਤਾਂ ਬਾਈ ਨੂੰ ਹੁਣੀ ਫੋਨ ਲਾ ਲਓ।
ਬਿਲਕੁਲ ਜੀ।